ਥਾਣਾ ਸਿਟੀ ਕਪੂਰਥਲਾ ਵਿੱਚ ਤਾਇਨਾਤ ਸਾਬਕਾ SHO ਗੌਰਵ ਧੀਰ, ਜੋ ਕਿ ਵਿਵਾਦਾਂ ਵਿੱਚ ਰਹੇ ਸੀ, ਉਹਨਾਂ ਨੂੰ ਜ਼ਿਲ੍ਹਾ ਪੁਲਿਸ ਮੁਖੀ ਦੇ ਵੱਲੋਂ ਪੁਲਿਸ ਲਾਈਨ ਕਪੂਰਥਲਾ ਵਿਖੇ ਭੇਜ ਦਿੱਤਾ ਗਿਆ ਸੀ ਅਤੇ ਜਿਸ ਤੋਂ ਬਾਅਦ ਦੁਬਾਰਾ ਫਿਰ ਹੁਣ ਜ਼ਿਲ੍ਹਾ ਪੁਲਿਸ ਮੁਖੀ ਦੇ ਵੱਲੋਂ ਉਹਨਾਂ ਨੂੰ ਭੁਲੱਥ ਵਿਖੇ SHO ਲਗਾ ਦਿੱਤਾ ਗਿਆ ਹੈ। ਹੁਣ ਦੁਬਾਰਾ ਗੌਰਵ ਧੀਰ ਨੂੰ ਕਪੂਰਥਲੇ ਵਿੱਚ ਹੀ SHO ਲਗਾਉਣ ਤੋਂ ਬਾਅਦ Anti Corruption Bureau and Human Rights Kranti Dal Punjab ਦੇ ਉਪ ਪ੍ਰਧਾਨ ਨੀਰਜ ਕੁਮਾਰ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਐਸ ਧੀਰ ਨੂੰ ਭੁਲੱਥ ਵਿਖੇ SHO ਲਗਾਉਣ ਦੀ ਇਸ ਕਾਰਵਾਈ ਉੱਤੇ ਅਤੇ ਪੁਲਿਸ ਅਧਿਕਾਰੀਆਂ ਦੇ ਉੱਤੇ ਕਈ ਸਵਾਲ ਚੁੱਕੇ ਗਏ ਨੇ।
ਹਾਂਜੀ ਨੀਰਜ ਜੀ, ਕਿਹੜੇ ਮੁੱਦੇ ਸੀ ਜਿਹਨੂੰ ਲੈ ਕੇ ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਆ?
ਖੋਸਲਾ ਜੀ, ਮੁੱਦੇ ਕੋਈ ਨਵੇਂ ਨਹੀਂ ਹੈਗੇ, ਮੁੱਦੇ ਬਹੁਤ ਪੁਰਾਣੇ ਨੇ, ਜਿਹੜੀ ਅਸੀਂ ਪੁਰਾਣੀ ਸਰਕਾਰਾਂ ਵੇਲੇ ਵੀ ਚੱਕਦੇ ਰਹੇ ਹਾਂ ਮੁੱਦੇ, ਅਤੇ ਹੁਣ ਮੌਜੂਦਾ ਸਰਕਾਰ ਵੇਲੇ ਵੀ ਇਹਨਾਂ ਦੀ ਅੱਖਾਂ ਅਸੀਂ ਖੋਲ੍ਹਣਾ ਚਾਹੁੰਦੇ ਹਾਂ। ਮੈਂ Neeraj Kumar, Vice President, Punjab Anti Corruption and Human Rights Kranti Dal. ਮੁੱਦਾ ਇਹ ਹੈ ਜੀ ਕਿ ਪਿਛਲੇ ਦਿਨੀ ਦੋ ਹਜ਼ਾਰ ਇੱਕੀ ਦੇ ਵਿੱਚ ਇੱਥੇ ਇੱਕ SHO ਗੌਰਵ ਧੀਰ ਲੱਗਾ ਹੋਇਆ ਸੀਗਾ, ਜਿਹਦੇ ਕਰਕੇ ਸ਼ਹਿਰ ਦੇ ਵਿੱਚ ਬਹੁਤ ਹੀ ਜ਼ਿਆਦਾ ਨਸ਼ਾ ਤਸਕਰੀ ਹੋਈ ਹੈ ਅਤੇ ਗੁੰਡਾਗਰਦੀ ਦਾ ਮਾਹੌਲ ਰਿਹਾ ਵਾ। ਇਸ ਬੰਦੇ ਦੇ ਹੁੰਦੇ ਇੱਥੇ ਇੱਕ ਰਵੀ ਗਿੱਲ ਨਾਮ ਦੇ ਬੰਦੇ ਨੇ ਸਿਟੀ ਥਾਣੇ ਦੇ ਬਾਹਰ ਆ ਕੇ ਆਪਣੇ ਆਪ ਨੂੰ ਅੱਗ ਲਾ ਲਈ ਸੀਗੀ, ਇਸ ਤੋਂ ਦੁਖੀ ਆ ਕੇ। ਇਹਦੀ ਕਾਰਗੁਜ਼ਾਰੀ ਨੂੰ ਦੇਖਦੇ ਹੋਏ ਇਹਨੂੰ ਲਾਈਨ ਹਾਜ਼ਰ ਕਰ ਦਿੱਤਾ ਗਿਆ ਸੀਗਾ ਇਹਨੂੰ, ਪਰ ਅੱਜ ਦੀ ਡੇਟ ਦੇ ਵਿੱਚ ਫਿਰ ਇਹਨੂੰ ਭੁਲੱਥ ਵਿੱਚ SHO ਲਾ ਦਿੱਤਾ ਹੈ ਇੱਕ ਜ਼ਿੰਮੇਵਾਰ ਪੋਸਟ ਉੱਤੇ, ਜਦ ਕਿ ਇਹ ਬੰਦਾ ਜ਼ਿੰਮੇਵਾਰ ਪੋਸਟ 'ਤੇ ਲਾਉਣ ਦੇ ਲਾਇਕ ਹੈ ਨਹੀਂ ਆ। ਇਹ ਇਹਦਾ ਰੌਲਾ ਜਦੋਂ ਮੰਜੂ ਰਾਣਾ ਜੀ ਹਲਕਾ ਇੰਚਾਰਜ ਲੱਗੇ ਸੀਗੇ ਅਤੇ ਉਹਨਾਂ ਨੇ ਵੀ ਧਰਨੇ ਲਾ ਕੇ ਅਤੇ ਕਈ ਕੁਛ ਕੀਤਾ ਉਹਨਾਂ ਨੇ ਕਿ ਇਸ ਬੰਦੇ ਨੂੰ ਇੱਥੋਂ ਹਟਾਇਆ ਜਾਵੇ। ਜਦੋਂ ਮੌਜੂਦਾ ਸਰਕਾਰ ਸੀਗੀ, ਕਾਂਗਰਸ ਦਾ ਟਾਈਮ ਸੀਗਾ, ਉਹਨਾਂ ਨੇ ਇਹਨੂੰ ਲਵਾਇਆ ਹੋਇਆ ਸੀਗਾ ਅਤੇ ਕੁਛ ਹੋ ਨਹੀਂ ਸਕਿਆ, ਪਰ ਸਰਕਾਰ ਆਉਣ ਤੋਂ ਬਾਅਦ ਇਹਨੂੰ ਇੱਥੋਂ ਲਾਈਨ ਹਾਜ਼ਰ ਕਰ ਦਿੱਤਾ ਗਿਆ। ਅੱਜ ਦੀ ਡੇਟ ਦੇ ਵਿੱਚ ਫਿਰ ਦੁਬਾਰਾ ਪਤਾ ਨਹੀਂ ਇਹਨਾਂ ਦੀ ਕੀ ਸਾਂਢ ਗਾਂਠ ਦੁਬਾਰਾ ਹੋ ਗਈ ਆ, ਉਹਨੂੰ ਦੁਬਾਰਾ ਇੱਕ ਜ਼ਿੰਮੇਵਾਰ ਪੋਸਟ ਉੱਤੇ ਲਾ ਦਿੱਤਾ ਹੈ, ਜਦਕਿ ਮੰਜੂ ਰਾਣਾ ਜੀ ਵੀ ਇਸ ਗੱਲ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ ਕਿ ਕਰਪਟ ਬੰਦਾ ਹੈ, ਠੀਕ ਹੈ ਨਾ, ਅਤੇ ਇਹ ਕਪੂਰਥਲੇ ਦੇ ਮਾਹੌਲ ਨੂੰ ਦੁਬਾਰਾ ਖਰਾਬ ਕਰ ਸਕਦਾ ਹੈ।
ਨਹੀਂ ਤੇ ਜੇ ਆਪਾਂ ਇੱਥੇ ਗੱਲ ਕਰੀਏ, ਆਮ ਪਾਰਟੀ ਦੀ ਭੂਮਿਕਾ ਤੁਹਾਨੂੰ ਕਿੱਦਾਂ ਨਜ਼ਰ ਆਉਂਦੀ?
ਦੇਖੋ ਜੀ, ਆਹੀ ਬਦਲਾਅ ਆ ਜਿਹੜਾ ਤੁਸੀਂ ਦੇਖ ਲਿਆ ਕਿ ਇੱਕ ਬੰਦੇ ਕਰਕੇ, ਜਿਹਦੇ ਕਰਕੇ ਇੱਕ ਹਲਕਾ ਇੰਚਾਰਜ ਧਰਨੇ ਲਾਉਂਦੀ ਰਹੀ ਹੈ, ਜਿਹਦੇ ਜਿਹਨੇ ਸ਼ਹਿਰ ਦੇ ਮਾਹੌਲ ਨੂੰ ਇੰਨਾ ਕੁ ਖਰਾਬ ਕਰਤਾ ਸੀ, ਕਬਜ਼ੇ ਕਰਵਾਉਣੇ, ਠੀਕ ਹੈ ਜੀ, ਸ਼ਰੇਆਮ ਲੰਡਨ ਹੋਟਲ ਦੇ ਬਾਹਰ ਗੋਲੀਆਂ ਚੱਲੀਆਂ ਇਸ ਬੰਦੇ ਦੇ ਹੁੰਦੇ, ਨਸ਼ਾ ਤਸਕਰੀ ਇੰਨੀ ਕੁ ਵੱਧ ਚੁੱਕੀ ਸੀ ਕਪੂਰਥਲੇ ਵਿੱਚ, ਅਤੇ ਉਹੀ ਬੰਦਾ ਦੁਬਾਰਾ ਇਸੀ ਜ਼ਿਲ੍ਹੇ ਦੇ ਵਿੱਚ ਲੱਗ ਗਿਆ ਜੀ। ਮੈਂ ਪ੍ਰਸ਼ਾਸਨ ਅੱਗੇ, ਐਸਐਸਪੀ ਸਾਹਿਬ ਅੱਗੇ, ਸਾਰਿਆਂ ਅੱਗੇ ਬੇਨਤੀ ਕਰਦਾ ਵਾਂ ਕਿ ਇਹੋ ਜਿਹੇ ਅਫਸਰਾਂ ਨੂੰ ਦੁਬਾਰਾ ਕਿਸੇ ਜ਼ਿੰਮੇਵਾਰ ਪੋਸਟ 'ਤੇ ਨਾ ਲਾਇਆ ਜਾਵੇ। ਇਸ ਬਾਰੇ ਮੈਂ ਡੀਜੀਪੀ ਸਾਹਿਬ ਨੂੰ ਵੀ ਰਿਟਨ ਦੇ ਵਿੱਚ ਇੱਕ ਲੈਟਰ ਭੇਜ ਰਿਹਾ ਜੀ, ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਵੀ ਭੇਜ ਰਿਹਾ ਜੀ, ਅਤੇ ਐਸਐਸਪੀ ਸਾਹਿਬ ਨੂੰ ਮਿਲ ਕੇ ਇੱਕ ਮੈਮੋਰੈਂਡਮ ਵੀ ਦੇਵਾਂਗੇ ਕਿ ਇਹੋ ਜਿਹੇ ਕਰਪਟ ਬੰਦਿਆਂ ਨੂੰ ਕਪੂਰਥਲੇ ਜ਼ਿਲ੍ਹੇ ਵਿੱਚ ਦੁਬਾਰਾ ਨਾ ਲਾਇਆ ਜਾਵੇ, ਜੋ ਕਪੂਰਥਲੇ ਦਾ ਮਾਹੌਲ ਹੁਣ ਬਿਲਕੁਲ ਸ਼ਾਂਤ ਹੈ ਅਤੇ ਸ਼ਾਂਤ ਹੀ ਰਹੇ, ਅਤੇ ਇਹਦੇ ਆਉਣ ਕਰਕੇ ਦੁਬਾਰਾ ਕਿਤੇ ਉਹ ਮਾਹੌਲ ਜਿਹੜਾ ਕਪੂਰਥਲੇ ਦਾ ਖਰਾਬ ਨਾ ਹੋ ਜਾਵੇ।
ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਜਿਹੜੇ ਕਿ ਆਮ ਪਾਰਟੀ ਵੱਲੋਂ ਇੱਦਾਂ ਦੇ ਅਫਸਰਾਂ ਦੇ ਨੂੰ ਕਹਿ ਲਓ ਕਿ ਢਿੱਲ ਦੇਣਾ?
ਬਿਲਕੁਲ ਸਰ, ਇਹ ਤੁਸੀਂ ਆਪ ਹੀ ਦੇਖਦੇ ਪਏ ਹੋ ਕਿ ਸਰਕਾਰ ਆਉਣ ਤੋਂ ਬਾਅਦ, ਇਹੀ ਸਰਕਾਰ ਜਦੋਂ ਮੌਜੂਦਾ ਨਹੀਂ ਸੀਗੀ ਅਤੇ ਇਹ ਰੌਲਾ ਪਾਉਂਦੀ ਸੀਗੀ, ਅਤੇ ਉਹ ਇਹਨਾਂ ਦੀ ਸਰਕਾਰ ਤੋਂ ਬਾਅਦ ਕੋਈ ਇਹੋ ਜਿਹੀ ਸਾਂਠਗਾਂਠ ਜ਼ਰੂਰ ਹੋਈ ਆ ਜਿਹਦੇ ਕਰਕੇ ਦੁਬਾਰਾ ਗੌਰਵ ਧੀਰ ਵਰਗੇ ਕਰਪਟ ਬੰਦੇ ਇੱਕ ਜ਼ਿੰਮੇਵਾਰ ਪੋਸਟਾਂ 'ਤੇ ਦੁਬਾਰਾ ਲੱਗ ਗਏ ਨੇ ਜੀ।
ਤਾਂ ਇਸ ਸੰਬੰਧੀ ਕੋਈ ਲਿਖਤੀ ਤੁਸੀਂ ਸ਼ਿਕਾਇਤ ਜਾਂ ਕੋਈ ਪ੍ਰਸ਼ਾਸਨ ਨੂੰ ਜਾਂ ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਜਾਂ ਸੀਐਮ ਸਾਹਿਬ ਨੂੰ ਕੋਈ ਦੇ ਦਿੱਤੀ?
ਮੈਂ ਤੁਹਾਡੇ ਚੈਨਲ ਦੇ ਮਾਧ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਪਹਿਲਾਂ ਮੈਂ ਦੱਸਣਾ ਚਾਹੁੰਦਾ ਸੀਗਾ ਜੀ, ਹੁਣ ਮੈਂ ਸਾਰਾ ਕੁਛ ਤਿਆਰ ਕੀਤਾ ਹੋਇਆ ਜੀ।
ਦਿੱਤੀ?
ਡੀ ਜੀ ਪੀ ਸਾਹਿਬ ਨੂੰ, ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਅਤੇ ਐਸ ਐਸ ਪੀ ਸਾਹਿਬ ਨੂੰ ਵੀ ਮੈਮੋਰੈਂਡਮ ਦੇ ਰਹੀ ਹੈ ਸਾਡੀ ਟੀਮ ਮਿਲ ਕੇ ਕਿ ਇਹੋ ਜਿਹੇ ਕਰਪਟ ਬੰਦਿਆਂ ਨੂੰ ਕਿਸੇ ਇਹੋ ਜਿਹੀ ਜਗ੍ਹਾ 'ਤੇ ਲਾਇਆ ਜਾਵੇ ਕਿ ਪਬਲਿਕ ਡੀਲਿੰਗ ਦੇ ਵਿੱਚ ਇਹ ਅਫਸਰ ਲੱਗਣ ਦੇ ਲਾਇਕ ਨਹੀਂ ਹੈਗੇ ਜੀ।
Live Tej Channel ਦੇ ਲਈ ਨਰੇਸ਼ ਖੋਸਲਾ ਦੀ ਵਿਸ਼ੇਸ਼ ਰਿਪੋਰਟ।